ਦਿੱਤੀਆਂ ਨੇ ਨਾ, ਉਹ ਵੀ ਇਹਨਾਂ ਨੂੰ ਡੀਐਸਪੀ ਸਰ ਦੇ ਵੀ ਦਫ਼ਤਰ 'ਚ ਜਮ੍ਹਾਂ ਕਰਾ ਕੇ ਆਇਆ।
ਲਾਸਟ ਕੰਪਲੇਂਟ
ਬਿਆਨ ਮੇਰੇ ਗੁਆਂਢੀਆਂ ਨੇ ਮੇਰੇ ਅਹ, ਹੱਕ 'ਚ ਸਾਡੇ ਬਿਆਨ ਦਿੱਤੇ, ਉਹਨਾਂ ਨੂੰ ਧਮਕੀਆਂ ਦੇ ਦਿੱਤੀਆਂ। ਉਹ ਵਿਚਾਰੇ ਉਦੋਂ ਦੇ ਘਰੋਂ ਨਿਕਲਣ ਨੂੰ ਵੀ ਗਏ। ਡੀਐਸਪੀ ਸਰ ਦੇ ਮੇਰੇ ਸਾਹਮਣੇ ਜਿਨ੍ਹਾਂ ਨਾਲ ਗੇਟ ਨਾਲ ਗੇਟ ਸਾਂਝਾ ਆਇਆ, ਉਹਨਾਂ ਨੇ ਗ- ਗਵਾਹੀ ਦਿੱਤੀ ਹੈ ਵੀ ਧੱਕੇ ਨਾਲ ਵੜੇ।
ਤੇ ਹੁਣ ਪੱਕਾ ਹੀ ਆ ਗਿਆ ਚਾਇਆ ਚਾਚਾ ਤੁਹਾਡਾ ਕਿ ਹਲੇ ਜਾਣਾ?
ਹੁਣ ਚਾਚੀ ਆ ਗਈ, ਚਾਚਾ ਚਲਾ ਗਿਆ।
ਚਲਾ ਗਿਆ।
ਤੀਹ ਦੀ ਘਟਨਾ ਕਰਨ ਤੋਂ ਬਾਅਦ ਉਹ ਚਲਾ ਗਿਆ।
ਅੱਛਾ।
ਥੋੜਾ ਜਿਹਾ ਕਰਕੇ ਆਪ ਨਿਕਲ ਗਿਆ ਹੋਣਾ।
ਤੈਨੂੰ ਪਤਾ ਸਿਸਟਮ ਕਿੱਦਾਂ ਵਰਕ ਕਰਦਾ ਤੇ ਘੁੰਮਣਾ ਬਾਰੇ ਤਾਂ ਦਸੂਹੇ ਮੁਕੇਰੀਆਂ 'ਚ ਕੋਈ ਵੀ ਜਾ ਕੇ ਪਤਾ ਕਰ ਲੇ ਕੀ ਕੁਛ ਚੱਲਣ ਦਿਆ ਆ। ਹਲਕਾ ਸਾਡਾ ਮੁਕੇਰੀਆਂ 'ਚ ਪੈਂਦਾ ਆ, ਥਾਣਾ ਮੁਕੇਰੀਆਂ ਦਸ- ਵਿੱਚ ਪੂਰੀ ਇੰਟਰਫੇਰੈਂਸ ਹੁੰਦੀ ਆ।
ਇੱਥੇ ਦੇਖਿਓ ਭਾਜੀ, ਪਹੁੰਚ ਕਰਦਾ ਆ।
ਮਕੇ ਇਹੀ ਤਾਂ ਰੋਣਾ ਆ ਵੀ ਮਤਲਬ
ਕਿਸੇ ਤੇ ਕੀਤੀ ਪਹੁੰਚ ਕਿਸੇ ਲੀਡਰ ਤੱਕ?
ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਸੀ ਮੁਲਤਾਨੀ, ਉਹਨਾਂ ਨੂੰ ਵੀ ਤੋਂ ਵੀ ਤਿੰਨ ਤਰ੍ਹਾਂ ਮੈਂ ਉਹਨਾਂ ਦਾ ਵੀ ਫੋਨ ਕਰਵਾਇਆ, ਕਹਿੰਦਾ ਵੀ ਪਰਸਨਲ
ਨਹੀਂ ਨਹੀਂ, ਤੁਸੀਂ ਸ਼ੋਰ ਸ਼ੁਰੂ ਕਰ ਲਓ, ਕਰ ਲਓ ਤੁਸੀਂ ਬਾਈਟ, ਮੈਂ ਫਿਰ ਬਾਈਟ ਤੁਹਾਡੀ ਵੀ ਕਰਵਾ ਦੂੰਗਾ, ਪੁਲਿਸ ਦੀ ਬਾਈਟ ਕਰਵਾ ਦੂੰਗਾ ਮੈਂ।
ਸਾਰੇ ਕਰਦਾ ਪਿਆ ਮੈਂ।
ਘੁੰਮਣ ਦੀ ਜਾਂ ਪੁਲਿਸ ਦੀ ਇੱਕ ਦੀ ਹੋ ਜਵੇ ਫਿਰ ਚੱਲ ਜਾਣੀ, ਪੁਲਿਸ ਦੀ ਕਰਾਂਗੇ ਜਾਂ ਘੁੰਮਣ ਦੀ ਕਰਾਂਗੇ।
ਸਾਲਾ ਜਿਹੜਾ ਉਹਦਾ ਉਹਦਾ ਬਾਪ ਆ ਨਾ, ਬੱਬੂ ਘੁੰਮਣ, ਮੈਨੂੰ ਪੂਰਾ ਨਾਂ ਨਹੀਂ ਪਤਾ ਉਹਨਾਂ ਦਾ, ਬੱਬੂ ਘੁੰਮਣ ਸ਼ਾਇਦ ਕਰਕੇ ਮਸ਼ਹੂਰ ਆ।
ਤੇ ਪਿਓ ਹੀ ਆ ਉਹਦਾ।
ਉਹ ਸਾਰਾ ਕੁਝ ਉਹ ਕਰਵਾ ਰਿਹਾ।
ਉਹੀ ਹੈ ਪਹਿਲਾਂ ਵੀ ਫਿਰ ਉਹੀ ਇੱਕ ਉਹੀ ਤਾਂ।
ਫੋਟੋਗ੍ਰਾਫਸ ਦਿਖਾਦਾ ਪਹਿਲਾਂ।
ਵੀਡੀਓ ਚਲਾਓ।
ਵੀਡੀਓ ਚਲਾਵਾਂ।
ਕੀ ਬਾਤ ਹੈ, ਸਾਨੂੰ ਵੀ ਆਏਗਾ। ਫਰਕ ਛੱਡ ਮਿਲ ਗਿਆ।
ਕਿਉਂ ਉਹ ਕੀ ਕਰਨਾ ਹੈ?
ਪਲੇ ਨਹੀਂ ਹੁੰਦੀ ਪਈ।
ਆ ਦਿਖਣ ਦਿਆ ਨਾ।
ਹੱਥ ਹੱਥ ਛੱਡ ਦੇ।
ਹੁਣ ਆ ਰਹੇ ਨੇ ਸਾਰੇ ਜਣੇ, ਵੱਡੀ ਸਕਰੀਨ ਤੇ ਕਰਦੇ ਹਲੋ। ਹੁਣ ਇੱਕ ਬੰਦੇ ਨੇ ਇਧਰੋਂ ਸਾਡੇ ਪਕੇ ਚਾਚੇ ਮੇਰੇ ਨਾਲ ਉਹਦੇ ਇੱਕ ਅਨਨੋਨ ਬੰਦਾ ਆ, ਉਹਨੇ ਆਉਣਾ ਆ, ਪਹਿਲਾਂ ਦਰਵਾਜ਼ੇ ਦਾ ਹੱਥ ਨਾਲ ਉਹ ਖੋਲਣਾ, ਮੁੜ ਕੇ ਦੂਜੇ ਕੁੰਡੇ ਨੂੰ ਜਿਹੜਾ ਮਾੜੀ ਜਿਹੀ ਪੱਤੀ ਹੋਣੀ ਉਹਨੂੰ ਖਿੱਚ ਕੇ ਤੋੜ ਦੇਣਾ।
ਜੱਸੀ ਇੰਨੇ ਬਰੀਕੀ 'ਚ ਕਿਉਂ ਪਿਆ ਆ ਇਹ ਪੈਨ ਡਰਾਈਵ?
ਨਦੀਪ ਨੇ ਕਹਿਣਾ ਕਹਿਣਾ ਘੁੰਮਣ ਦੀ ਬਾਈਟ ਕਰ।
ਹਾਂ, ਇਹਦਾ ਪ੍ਰੋਗਰਾਮ ਹੈ ਨਹੀਂ hoshiarpur ਆਇਆ, ਫਿਰ ਪੜ੍ਹ ਲਿਖ ਕੇ ਕਿੱਧਰ ਹਾਲੇ ਬੰਦ ਕਰਦਾ, ਹਲੇ ਨਹੀਂ ਆਇਆ।
ਘੁੰਮਣ ਨਹੀਂ ਨਹੀਂ ਘੁੰਮਣ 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 ਮੈਂ ਉਹਨੂੰ ਕਹਿੰਦਾ ਬਾਈਟ ਕਰ।
ਹਾਂਜੀ।
ਕਹਿਣਾ ਤਾਂ ਚਾਚੇ ਦੀ ਵੀ ਕਰਨੀ ਪੈਣੀ ਆ।
ਇਹ ਅੱਜ ਚੱਲੂ ਕਿ ਕਿੱਦਾਂ?
ਭਾਜੀ, ਇਹ ਚ ਬਾਈਟ ਹੋਣੀ ਤੁਹਾਡੇ ਚਾਚੇ ਦੀ ਤੇ ਘੁੰਮਣ ਦੀ।
ਉਹ ਤਾਂ ਇੱਥੇ ਹੈ ਨਹੀਂ ਆ,
ਚਾਚੀ ਤੇ ਹੈਗੀ ਆ,
ਚਲੋ ਕਰ ਲਓ ਜਿੱਦਾਂ।
ਕਿਉਂਕਿ ਆਪਾਂ ਇੱਕ ਤਰਫਾ ਨਹੀਂ ਨਾ ਚਲਾ ਸਕਦੇ। ਚਾਚੇ ਦੀ ਤਾਂ ਨਹੀਂ ਲੋਡ ਕਰਨ ਦੀ, ਚਾਚੀ ਦੀ।
ਨਹੀਂ ਨਹੀਂ, ਤੇ ਬਾਹਰ ਚਲ ਗਿਆ।
ਠੀਕ ਆ, ਤੁਸੀਂ ਦੱਸੋ? ਬਸ ਠੀਕ ਆ।
ਉਹ ਪੁਲਿਸ ਵਾਲੇ ਉਹ ਪੌੜੀ ਲੈ ਕੇ ਪਿੱਛੇ ਨੂੰ ਚਲਾ ਗਿਆ।
ਭਾਜੀ ਕਿੱਦਾਂ? ਕਿੱਥੇ ਆ?
ਇਹ ਕੋਈ ਨਹੀਂ, ਖਬਰ ਸੀ ਭਾਈ, ਖਬਰ ਆ ਕੀਤੀ ਦੀ ਆ।
ਹੁਣ ਆ ਪੁਲਿਸ ਜਿਹੜੀ ਨਾਲ ਆਈ ਹੈ, ਇਹਨੂੰ ਮਤਲਬ ਕਿ ਕੀ- ਕਿਹਨੂੰ ਪੁੱਛ ਕੇ ਕੀ ਉਦਣ ਹੈਗਾ ਇਹਨਾਂ ਕੋਲ ਦਾ ਹਥਿਆਰ?
ਆਹ ਜਿਹੜੀ ਨਾਲ ਤੁਰੀ ਆ ਤੁਹਾਡੀ ਚਾਚੀ ਆ?
ਨਾ ਨਾ, ਉਦਣ ਚਾਚੀ ਨਹੀਂ, ਇਹ ਪਰ ਅਹ, ਬਾਹਰੋਂ ਲਿਆਂਦੀਆਂ ਨੇ ਬੀਬੀ।
ਚਾਰ ਪੰਜ ਜਨਾਨੀਆਂ ਲਿਆ ਕੇ ਅਹ ਵਿਹੜੇ ਵਾੜ ਦਿੱਤੇ, ਉਹ ਤੇ ਡਿਊਟੀ ਨਹੀਂ ਆਣ ਕੇ ਕੱਢੀਆਂ।
ਸਿਵਲ ਵਰਦੀ ਜੀ, ਇਹ ਪੁਲਿਸ ਵਾਲੀਆਂ ਵਾ?
ਨਾ ਨਾ ਨਾ,
ਨਹੀਂ, ਪੁਲਿਸ ਵਾਲੀਆਂ ਅੱਗੇ ਨੂੰ ਚਲੀਆਂ ਗਈਆਂ ਨੇ ਆ। ਬਾਕੀ ਇਹ ਵਿੱਚੋਂ ਕੁਛ ਜਿਹੜੇ ਤੁਹਾਨੂੰ ਦੱਸਣ ਆ ਵੀ ਉਹਦੇ ਸਹੁਰਿਆਂ ਦੇ ਪਰਿਵਾਰ ਚੋਂ ਆ।
ਤਾਂ ਇਹ ਕੌਣ ਆ ਫਿਰ? ਹਾਂਜੀ,
ਗਲੀ ਹੈ ਨਾ ਭਾਜੀ ਇਹ?
ਸੰਜੀਵ ਤੋਂ ਪੁੱਛਦਾ ਫਿਰ ਮੈਂ।
ਹਾਂਜੀ, ਨਹੀਂ ਨਹੀਂ, ਵਿਹੜਾ ਆ ਸਾਡੇ ਘਰ ਦਾ ਯਾਰ,
ਗਲੀ ਹੈ? ਆ ਬੇੜਾ ਆ, ਕੂਲਰ ਲੱਗਾ ਪਿਆ।
ਘਰ ਬੜਾ ਖੁੱਲਾ ਸਾਡਾ।
ਵਿਹੜਾ ਆ ਸਾਡਾ, ਉਹ ਟਰਾਲੀ ਪਰਾਂ ਖੜੀ ਸਾਡੀ।
ਕੀ ਚੱਕਰ ਕੀ ਪੈ ਗਿਆ ਭਾਜੀ?
ਮੇਰੇ ਬੇਟੇ ਨੇ
ਆਹੋ।
ਲਾਡਾ ਬੰਦ ਕਰੋ ਜੀ। ਭਾਜੀ, ਕਿਆ ਨਾਮ ਹੈ ਜੀ?
ਭਾਜੀ, ਮੇਰਾ ਨਾਮ ਹਰਜੋਤ ਸਿੰਘ ਆ ਤੇ ਮੇਰਾ ਪਿੰਡ ਸਾਹਿਬ ਦਾ ਪਿੰਡ ਆ, ਤਹਿਸੀਲ ਮੁਕੇਰੀਆਂ।
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ।
ਠੀਕ ਆ ਜੀ, ਤੇ ਮੈਂ ਪੀ ਐਚ ਡੀ ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਠੀਕ ਹੈ। ਅੱਜ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਪਣੇ ਪਿਤਾ ਜੀ ਦੇ ਨਾਲ ਮਿਲ ਕੇ, ਕੀ ਕਾਰਨ ਹੋ ਗਿਆ?
ਸਰਕਾਰ ਨੇ ਆ ਵੀ ਮੇਰੇ ਪਿਤਾ ਜੀ ਹੁਣੀ ਜਿਹੜੇ ਨੇ, ਇਹ ਦੋ ਭਰਾ ਨੇ, ਠੀਕ ਆ ਜੀ, ਤੇ ਸਾਡੀ ਚੌਵੀ ਏਕੜ ਜਿਹੜੀ ਸੀ ਸਾਡੇ ਦਾਦਾ ਜੀ ਨੇ ਜਿਹੜੀ ਸੀ ਨਾ, ਉਹ ਉਹਨਾਂ ਦੀ ਜਾਇਦਾਦ ਸੀ, ਠੀਕ ਆ ਜੀ। ਤੇ ਮੇਰੇ ਪਿਤਾ ਜੀ ਨੇ ਮਤਲਬ ਕਿ ਦਾਦਾ ਜੀ ਨੂੰ ਜਿਹੜਾ ਨਾ ਉਹ ਮਤਲਬ ਕਿ ਸਾਂਭ ਸੰਭਾਲ ਉਹਨਾਂ ਦੀ ਕੀਤੀ। ਚਾਚਾ ਮੇਰਾ ਜਿਹੜਾ ਪਿਛਲੇ ਤੀਹਾਂ ਸਾਲਾਂ ਦੇ ਕਰੀਬ ਇਹ ਆਪਣੇ ਪਰਿਵਾਰ ਸਹਿਤ ਅਮਰੀਕਨ ਸਿਟੀਜ਼ਨ ਆ, ਠੀਕ ਆ ਜੀ। ਦਾਦਾ ਮੇਰਾ ਜੀ ਨੇ ਆਪਣੀ ਡੈਥ ਤੋਂ ਪਹਿਲਾਂ ਕੁਝ ਸਾਲ ਪਹਿਲਾਂ ਉਹਨਾਂ ਨੇ ਸਾਡੀ ਜਿਹੜੀ ਜਾਇਦਾਦ ਸੀ ਨਾ, ਜ਼ਮੀਨ ਜਿਹੜੀ ਸੀ, ਉਹ ਬਾਰਾਂ ਬਾਰਾਂ ਏਕੜ ਦੋਨਾਂ ਬੇਟਿਆਂ ਦੇ ਨਾਂ ਕਰਵਾ ਦਿੱਤੀ ਸੀ, ਠੀਕ ਆ ਜੀ। ਉਹਦੇ ਵਿੱਚ ਇਹ ਪ੍ਰੋਬਲਮ ਹੋਈ ਵੀ ਉਹਨਾਂ ਨੇ ਨਾ ਤਕਸੀਮ ਵਾਲੇ ਨੰਬਰ ਨਹੀਂ ਸੀ ਪਾਏ, ਠੀਕ ਆ ਜੀ। ਤੇ ਸਾਡਾ ਵਿਵਾਦ ਚਾਚੇ ਦੇ ਨਾਲ ਤਕਸੀਮ ਨੂੰ ਲੈ ਕੇ ਸੀ। ਹੋਇਆ ਕੀ ਵੀ ਜਿਹੜਾ ਮੇਰਾ ਚਾਚਾ ਬਲਵਿੰਦਰ ਸਿੰਘ ਆ, ਠੀਕ ਆ, ਤੇ ਉਹਦੀ ਪਤਨੀ ਜਿਹੜੀ ਆ ਸਰਬਜੀਤ ਕੌਰ, ਉਹਨਾਂ ਦੇ ਜਿਹੜੇ ਅ, ਸਹੁਰਾ ਪਰਿਵਾਰ ਆ ਮੇਰੇ ਚਾਚੇ ਦਾ, ਉਹਨਾਂ ਚੋਂ ਰਿਸ਼ਤੇਦਾਰ ਆ ਜਗਦੀਪ ਸਿੰਘ, ਠੀਕ ਆ। ਉਹ ਜਿਹੜੇ ਐਮ ਐਲ ਏ ਘੁੰਮਣ ਆ, ਕਰਮਵੀਰ ਘੁੰਮਣ ਤੇ ਬੱਬੂ ਘੁੰਮਣ, ਉਹਨਾਂ ਦਾ ਰਿਸ਼ਤੇਦਾਰ ਆ। ਇਹਨਾਂ ਨੇ ਕੀ ਕੀਤਾ, ਸਾਡੇ ਡਿਵੀਜ਼ਨ ਦੇ ਲੈਂਡ ਦੇ ਮਸਲੇ ਨੂੰ ਜਿਹੜਾ ਕਿ ਆਲਰੇਡੀ ਤਹਿਸੀਲਦਾਰ ਦੀ ਕਚਹਿਰੀ ਦੇ ਵਿੱਚ ਸੀ, ਉਹਦੇ ਉੱਤੇ ਦਫਾ ਪੰਤਾਲੀ ਪਹਿਲਾਂ ਲਵਾ ਦਿੱਤੀ। ਇਸ ਸਾਲ ਅਸੀਂ ਫਸਲ ਕੋਈ ਨਹੀਂ ਲਾ ਸਕੇ ਹੈਗੇ। ਪਹਿਲਾਂ ਤਾਂ ਸਾਡੇ ਨਾਲ ਇੱਕ ਇਹ ਧੱਕਾ ਕੀਤਾ ਇਹਨਾਂ ਨੇ। ਦੂਜੇ ਨੰਬਰ ਤੇ ਇਹਨਾਂ ਨੇ ਕੀ ਕੀਤਾ ਆ ਵੀ ਜਿਹੜਾ ਸਾਡਾ ਇੱਕ ਜਿਹੜਾ ਪਰਿਵਾਰਕ ਜਿਹੜਾ ਘਰ ਸੀ ਨਾ, ਠੀਕ ਆ, ਹੁਣ ਚਾਚਾ ਮੇਰੇ ਤਾਂ ਪਿਛਲੇ ਪੱਚੀ ਸਾਲਾਂ ਤੋਂ ਬਾਹਰ ਅਮਰੀਕਾ ਰਹਿ ਰਿਹਾ ਸੀ ਤੇ ਪਿਤਾ ਮੇਰੇ ਨੇ ਦਾਦਾ ਜੀ ਦੀ ਤੇ ਦਾਦੀ ਜੀ ਦੀ ਸ- ਸੇਵਾ ਸੰਭਾਲ ਕੀਤੀ ਸੀ। ਉਹਨਾਂ ਨੇ ਮੇਰੇ ਪਿਤਾ ਜੀ ਨੂੰ ਜਿਹੜਾ ਸੀ ਉਹ ਘਰ ਦੇ ਦਿੱਤਾ, ਠੀਕ ਆ। ਉਹਦੇ 'ਚ ਹੀ ਕੀ ਕੀਤਾ ਵੀ ਅੱਧੇ ਪੋਰਸ਼ਨ ਨੂੰ, ਅੱਧੇ ਪੋਰਸ਼ਨ ਤੋਂ ਵੀ ਵੱਧ ਨੂੰ ਅਸੀਂ ਢਾਹ ਕੇ ਉਹਦੇ ਉੱਤੇ ਨਵੀਂ ਕੰਸਟਰਕਸ਼ਨ ਆਪਣੀ ਜਿਹੜੀ ਮੇਰੇ ਬਾਪ ਦੀ ਜਿਹੜੀ ਕਮਾਈ ਸੀ ਨਾ, ਉਹ ਸਾਰੀ ਲਗਾ ਦਿੱਤੀ, ਠੀਕ ਆ ਜੀ। ਇਹ ਕੀ ਕਰਦੇ ਪਏ ਨੇ ਵੀ ਹੁਣ ਸਾਡੇ ਘਰ ਦੇ ਉੱਪਰ ਜਿਹੜਾ ਆ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ।
ਕੌਣ ਕਰ ਰਿਹਾ ਕਬਜ਼ਾ ਕਰਨ ਦੀ ਕੋਸ਼ਿਸ਼?
ਬਲਵਿੰਦਰ ਸਿੰਘ, ਸਰਬਜੀਤ ਕੌਰ ਆਪਣੇ ਰਿਸ਼ਤੇਦਾਰਾਂ ਨਾਲ, ਜਿਨ੍ਹਾਂ ਚੋਂ ਮੇਨ ਸੁਖਵਿੰਦਰ ਸਿੰਘ, ਜਗਦੀਪ ਸਿੰਘ, ਠੀਕ ਆ, ਉਹਨਾਂ ਨੂੰ ਸਾਰਿਆਂ ਨੂੰ ਸਿਆਸੀ ਸ਼ਹਿ ਦੇ ਰਿਹਾ ਆ ਕਰਮਵੀਰ ਘੁੰਮਣ ਤੇ ਬੱਬੂ ਘੁੰਮਣ। ਇਹ ਇਹਦੀ ਇੱਕ ਉਦਾਹਰਨ ਤੁਹਾਨੂੰ ਮੈਂ ਦੇਣਾ ਆ ਵੀ ਤੀਹ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਬੰਦੇ, ਸਾਡੇ ਕੋਲ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਨੇ, ਇਹਨਾਂ ਨੇ ਧੱਕੇ ਦੇ ਨਾਲ ਮੇਰੇ ਘਰ ਦੀਆਂ ਕੰਧਾਂ ਟੱਪ ਕੇ, ਠੀਕ ਆ, ਪੁਲਿਸ ਆਈ ਨਾਲ, ਪੁਲਿਸ ਦੇ ਕੋਲ ਪੌੜੀ ਸੀ, ਠੀਕ ਆ ਜੀ, ਇਹ ਅੰਦਰ ਵੜੇ, ਠੀਕ ਆ, ਇਹਨਾਂ ਨੇ ਉੱਥੇ ਭੰਨ ਤੋੜ ਕੀਤੀ, ਠੀਕ ਆ। ਮੇਰੇ ਪਿਤਾ ਨੂੰ ਮਤਲਬ ਕਿ ਹਥਿਆਰ ਜਿਹੜਾ ਉਹਦਾ ਸੁਖਵਿੰਦਰ ਸਿੰਘ ਆ, ਮੇਰੇ ਚਾ- ਅਹ ਬਲਵਿੰਦਰ ਸਿੰਘ ਦਾ ਸਾਂਢੂ, ਉਹਨੇ ਹਥਿਆਰ ਦਿਖਾਇਆ, ਇਹਨਾਂ ਨੂੰ ਅੰਦਰ ਡੱਕ ਦਿੱਤਾ ਗਿਆ, ਠੀਕ ਆ ਜੀ। ਇਸ ਸਾਰੇ ਮਸਲੇ ਦੇ ਬਾਬਤ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਪ੍ਰੋਟੈਕਸ਼ਨ ਲਈ, ਠੀਕ ਆ। ਹਾਈ ਕੋਰਟ ਨੇ ਐਸਐਸਪੀ ਸਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਵੀ ਇਹਨਾਂ ਦੇ ਪ੍ਰੋਟੈਕਸ਼ਨ ਦਿੱਤੀ ਜਾਵੇ। ਇਹਨਾਂ ਨੇ ਕੀ ਕੀਤਾ, ਮੈਨੂੰ ਪ੍ਰੋਟੈਕਸ਼ਨ ਤਾਂ ਕੀ ਦੇਣੀ ਸੀ, ਹਾਲਾਂਕਿ ਮੈਂ ਐਸਐਸਪੀ ਸਰ ਨੂੰ ਜਦੋਂ ਚਾਰ ਵਾਰ ਇਸ ਮਸਲੇ ਵਿੱਚ ਮਿਲ ਚੁੱਕਿਆ ਸੀ ਤੇ ਐਸਐਸਪੀ ਸਰ ਨੇ ਮੇਰੀ ਬੜੀ ਗੱਲ ਸੁਣੀ ਆ, ਉਹਨਾਂ ਨੇ ਡੀਐਸਪੀ ਸਰ ਨੂੰ ਹਦਾਇਤ ਵੀ ਕੀਤੀ ਵੀ ਇਹਨਾਂ ਦੇ ਮਸਲੇ ਨੂੰ ਵੇਖਿਆ ਜਾਵੇ।
ਪੁਲਿਸ ਕਿਹੜੀ ਹੈ, ਦਸੂਹੇ ਵਾਲੀ ਕਿ ਮੁਕੇਰੀਆਂ ਵਾਲੀ?
ਦੇਖੋ ਜੀ, ਇਹ ਸਾਡਾ ਏਰੀਆ ਜਿਹੜਾ ਪੈਂਦਾ ਮੁਕੇਰੀਆਂ ਸਾਨੂੰ, ਤੇ ਐਮਐਲਏ ਘੁੰਮਣ ਜਿਹੜਾ ਦਸੂਹੇ ਦਾ ਆ, ਉਹ ਜਿਹੜਾ ਪੁਲਿਸ ਦੇ ਉੱਤੇ ਮੁਕੇਰੀਆਂ ਵਾਲੇ ਉੱਤੇ ਪ੍ਰੈਸ਼ਰ ਪਾ ਕੇ ਸਾਰਾ ਕੁਝ ਕਰਵਾ ਰਿਹਾ ਆ।
ਜਿਹੜੀ ਤੁਸੀਂ ਦੱਸਦੇ ਕਿ ਕਿ ਦਫਾ ਲਵਾਤੀ ਸਿਆਸੀ ਸ਼ਹਿ ਤੇ ਚੱਲਦੇ ਆ ਪੰਤਾਲੀ ਦਫਾ, ਉਹ ਕਿਸ ਆਧਾਰ ਤੇ ਲਗਵਾਈ ਗਈ ਹੈ ਜੀ?
ਜੀ ਇਹ ਇਹਨਾਂ ਦਾ ਜੀ ਝਗੜਾ ਹੋਣ ਦਾ ਖਤਰਾ ਆ, ਇਸ ਆਧਾਰ ਦੇ ਉੱਤੇ ਲਾ ਦਿੱਤੀ ਗਈ ਆ, ਠੀਕ ਆ ਜੀ।
ਓਕੇ।
ਹਾਲਾਂਕਿ ਉਹਦੇ ਮਾਮਲੇ ਵਿੱਚ ਅਸੀਂ ਕਾਨੂੰਨੀ ਪੈਰਵਾਈ ਕਰ ਰਹੇ ਆ ਤੇ ਸਾਨੂੰ ਠੀਕ ਆ, ਅਸੀਂ ਤਾਂ- ਅਸੀਂ ਤਾਂ ਕਹਿੰਦੇ ਵੀ ਜੋ ਕਾਨੂੰਨ ਕਰੇ, ਕੋਰਟਾਂ ਕਰਨ ਦੇਸ਼ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਠੀਕ ਆ ਨਾ, ਸਾਨੂੰ ਮਨਜ਼ੂਰ ਹੋਏਗਾ। ਘਰ ਵਾਲੇ ਮਸਲੇ ਦੇ ਵਿੱਚ ਵੀ ਅਸੀਂ ਹੀ ਮਤਲਬ ਕਿ ਇਹ ਕੇਸ ਕੀਤਾ ਹੋਇਆ ਆ ਮੁਕੇਰੀਆਂ।
ਤੁਹਾਡਾ ਵਿਚਾਰ ਅਧੀਨ ਆ ਕਿਤੇ ਮਾਮਲਾ ਇਸ ਤੋਂ ਪਹਿਲਾਂ ਕਿਤੇ ਪੁਲਿਸ ਥਾਣੇ ਦੇ ਵਿੱਚ ਜਾਂ ਕਿਸੇ ਤਹਿਸੀਲਦਾਰ ਦੀ ਅ, ਅਦਾਲਤ ਦੇ ਵਿੱਚ?
ਇਹ ਕਿਹੜਾ ਮਾਮਲਾ ਜੀ?
ਤੁਹਾਡਾ ਜਿਹੜਾ ਜ਼ਮੀਨੀ ਵਿਵਾਦ ਆ ਚਾਚੇ ਦੇ ਨਾਲ, ਇਹ ਕਿਤੇ ਵਿਚਾਰ ਅਧੀਨ ਚੱਲ ਰਿਹਾ ਕਿ ਨਹੀਂ?
ਨਹੀਂ ਨਹੀਂ ਨਹੀਂ, ਅੱਜ ਤੋਂ ਇਸ ਤੋਂ ਇਹ ਪ- ਮਈ ਮਹੀਨੇ ਤੋਂ ਪਹਿਲਾਂ ਸਾਡਾ ਇੱਕ ਵੀ ਕੋਈ ਕੇਸ ਨਹੀਂ ਸੀ ਹੈਗਾ, ਕੋਈ ਵਿਵਾਦ ਨਹੀਂ ਸੀ ਕਿਸੇ ਤਰ੍ਹਾਂ ਦਾ, ਕੁਛ ਨਹੀਂ ਸੀ। ਐਮਐਲਏ ਘੁੰਮਣ ਨੇ ਮਤਲਬ ਕਿ ਦੋ ਭਰਾਵਾਂ ਦੀ ਲੜਾਈ ਨੂੰ ਇੱਕ ਪਾਸੇ ਨੂੰ ਰਾਜਨੀਤਿਕ ਸ- ਅ, ਸਮਰਥਨ ਦੇ ਕੇ ਤੇ ਸਾਡਾ ਜਿਹੜਾ ਆ ਨੁਕਸਾਨ ਕਰਨ ਤੇ ਤੁਰਿਆ ਹੋਇਆ ਆ। ਹੁਣ ਇਹ ਕਰ- ਕੋ- ਇਹ ਪਹਿ- ਇਹਨਾਂ ਨੇ ਮੈਨੂੰ ਪ੍ਰੋਟੈਕਸ਼ਨ ਦਿੱਤਾ ਜਿਹੜਾ ਮੈਂ ਕੀਤਾ ਸੀ, ਉਹ ਤਾਂ ਮੈਨੂੰ ਕੀ ਦੇਣੀ ਸੀ, ਮੇਰੇ ਤੇ ਤੇ ਮੇਰੇ ਪਰਿਵਾਰ ਤੇ ਮੇਰੇ ਜਿਹੜੇ ਕੰਮ ਕਰਦੇ ਨੇ ਸਖੀ ਸੰਬੰਧੀ ਨੇ, ਉਹਨਾਂ ਤੇ ਪਰਚਾ ਕਰ ਦਿੱਤਾ ਗਿਆ ਆ, ਚੋਰੀ ਦਾ ਪਰਚਾ ਕਰ ਦਿੱਤਾ, ਆਪਣੇ ਘਰ ਦੇ ਅੰਦਰ ਹੀ ਚੋਰੀ ਦਾ ਪਰਚਾ ਸਾਡੇ ਉੱਤੇ ਕਰ ਦਿੱਤਾ ਗਿਆ ਆ।
ਉਹ 'ਚ ਕੀ ਲਿਖਾਇਆ ਗਿਆ?
ਉਹ 'ਚ ਲਿਖਾਇਆ ਗਿਆ ਜੀ ਇਹਨਾਂ ਨੇ ਇਹ, ਘਰ ਦੀ ਭੰਨ ਤੋੜ ਕੀਤੀ ਆ ਜੀ ਤੇ ਜੀ ਇਹਨਾਂ ਨੇ ਗਹਿਣੇ ਚੋਰੀ ਕਰ ਲਏ ਆ ਜੀ।
ਵੈਸੇ ਇਹ ਜੱਦੀ ਘਰ ਹੈਗਾ ਕਿਹਦੇ ਨਾਂ ਤੇ, ਤੁਹਾਡੇ ਬਜ਼ੁਰਗਾਂ ਦੇ ਨਾਂ ਤੇ ਕਿ ਤੁਹਾਡੇ ਬਾਪ ਦੇ ਨਾਂ ਤੇ ਹੈ ਜੀ?
ਦੇਖੋ ਜੀ, ਉਹ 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 ਉਹਦੇ ਮਾਮਲੇ ਦੇ ਵਿੱਚ ਕਿਸ ਕੋਈ ਕਾਗਜ਼ਾਤ ਨਹੀਂ ਹੈਗੇ ਨਾ ਮੇਰੇ ਕੋਲ, ਫਾਦਰ ਕੋਲ। ਇਹ ਇੱਕ ਲਾਲ ਲਕੀਰ ਦਾ ਏਰੀਆ ਆ ਤੇ ਜਿਹਨੂੰ ਕਾ ਆਪਾਂ ਆਮ ਕਰਕੇ ਮੰਨਦੇ ਹਾਂ, ਕਬਜ਼ਾ ਜਿਹਦਾ ਹੁੰਦਾ ਉਹਦੇ ਆ।
ਜੇਕਰ ਨਹੀਂ ਹੁਣ ਕੋਈ ਸੁਣਵਾਈ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਦੇਖੋ ਜੀ, ਅਸੀਂ ਅਦਾਲਤਾਂ ਦੇ ਕੋਲ ਤਾਂ ਮਤਲਬ ਕਿ ਇਨਸਾਫ ਲਈ ਗਏ ਹੋਏ ਆ। ਮੈਂ ਐਸਐਸਪੀ ਸਰ ਨੂੰ ਵੀ ਰਿਕੁਐਸਟ ਕਰਦਾ ਪਿਆ ਆ, ਡੀਜੀਪੀ ਪੰਜਾਬ ਨੂੰ ਵੀ ਰਿਕੁਐਸਟ ਕਰਦਾ ਪਿਆ ਆ, ਮਾਨਯੋਗ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਪਿਆ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਮੈਂ ਦਰਖਾਸਤ ਦਿੱਤੀ ਆ ਤੀਹ ਸੱਤ ਨੂੰ ਮੇਰੇ ਘਰ ਇਹ ਵੜੇ ਨੇ, ਉਹਦੇ ਉੱਤੇ ਦੋਸ਼ੀਆਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਟਾਰਟ ਜੀ। ਹਾਂਜੀ।
ਹਾਂਜੀ, ਮੈਂ ਹਾਂਜੀ ਹਾਂਜੀ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਸਾਡੇ ਉੱਤੇ ਇੰਨਾ ਜ਼ਿਆਦਾ ਮਾਨਸਿਕ ਤੌਰ ਦੇ ਉੱਤੇ ਸਾਨੂੰ ਪਰੇਸ਼ਾਨ ਸਾਰੇ ਪਰਿਵਾਰ ਨੂੰ ਕੀਤਾ ਜਾ ਰਿਹਾ ਆ ਵੀ ਅਸੀਂ ਸਾਰੇ ਪਰਿਵਾਰ ਨੂੰ ਜੇ ਕੁਝ ਕੱਲ੍ਹ ਨੂੰ ਹੁੰਦਾ ਆ, ਕੋਈ ਆਤਮ ਹੱਤਿਆ ਕੁਝ ਵੀ ਹੁੰਦਾ ਆ, ਠੀਕ ਆ, ਉਹਦਾ ਜ਼ਿੰਮੇਵਾਰ ਕਰਮਵੀਰ ਘੁੰਮਣ, ਬੱਬੂ ਘੁੰਮਣ, ਠੀਕ ਆ, ਤੇ ਉਹਦੇ ਰਿਸ਼ਤੇਦਾਰ ਜਿਹੜਾ ਸਾਰਾ ਕੁਝ ਕਰਵਾ ਰਹੇ ਉਹ ਹੋਣਗੇ, ਠੀਕ ਆ ਜੀ।
ਜੇਕਰ
ਤੇ ਅਸੀਂ ਸੀਐਮ ਭਗਵੰਤ ਮਾਨ ਨੂੰ ਵੀ ਅਪੀਲ ਕਰਦੇ ਆ ਵੀ ਤੁਸੀਂ ਚੈੱਕ ਕਰੋ ਕਰਮਵੀਰ ਘੁੰਮਣ ਦਸੂਹੇ ਹਲਕੇ ਦਾ ਐਮਐਲਏ ਹੋ ਕੇ ਮੁਕੇਰੀਆਂ ਹਲਕੇ ਦੇ ਅੰਦਰ ਕਿਸ ਤਰ੍ਹਾਂ ਇੰਨੇ ਲੁੱਟ ਮਚਾਈ ਹੋਈ ਆ, ਲੋਕਾਂ ਨਾਲ ਪੋਲੀਟੀਕਲ ਧੱਕੇਸ਼ਾਹੀਆਂ ਕਰ ਰਿਹਾ ਆ। ਮੈਂ ਮੁਕੇਰੀਆਂ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੂੰ ਵੀ ਮਿਲ ਚੁੱਕਿਆ ਆ, ਪਰ ਉਹਨਾਂ ਨੇ ਵੀ ਆਪਣੀ ਬੇਬਸੀ ਪ੍ਰਗਟ ਕੀਤੀ ਆ।
ਓਕੇ, ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਨਾਲ ਸਿਆਸੀ ਧੱਕੇਸ਼ਾਹੀ ਹੋ ਰਹੀ ਹੈ ਜੀ?
ਵੇਖੋ ਜੀ, ਸਾਡੀ ਜਿਹੜੀ ਜ਼ਮੀਨ ਦਾ ਵਿਵਾਦ ਸੀ ਉਹ ਚੱਲਦਾ ਸੀ ਦੋਵਾਂ ਭਰਾਵਾਂ ਦਾ ਤੇ ਉਹ ਮੁੱਕ ਜਾਣਾ ਸੀ, ਪਰ ਇਸ ਬੱਬੂ ਘੁੰਮਣ ਨੇ ਤੇ ਕਰਮਵੀਰ ਘੁੰਮਣ ਨੇ ਜਿਹੜਾ ਐਮਐਲਏ ਦਸੂਹਾ, ਇਹਨੇ ਨਹੀਂ ਮੁੱਕਣ ਦਿੱਤਾ। ਕਿਉਂ? ਇਹ ਸਿਆਸੀ ਦਬਾਅ, ਹਰ ਅਫਸਰ ਦੇ ਉੱਤੇ ਪੋਲੀਟੀਕਲ ਦਬਾਅ ਪਾ ਕੇ ਤੇ ਸਾਡੇ ਖਿਲਾਫ ਕਰਨ ਡਿਆ। ਤੇ ਅਸੀਂ ਇਹੋ ਹੀ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਵੀ ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਮਾੜਾ ਕੰਮ ਹੋ ਗਿਆ ਤਾਂ ਜ਼ਿੰਮੇਵਾਰ ਇਹ ਹੋਣਗੇ।
ਅੰਮ੍ਰਿਤਸਰ ਇੱਕ ਬੀਤੇ ਦਿਨੀ ਮੁਕੇਰੀਆਂ ਦੇ ਵਾਸੀ ਸਾਹਿਬ ਪਿੰਡ ਹੈ, ਉੱਥੋਂ ਉਹਨਾਂ ਵਿਅਕਤੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਹਲਕਾ ਜਿਹੜੇ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਹੈ ਤੇ ਉਹਨਾਂ ਦੇ ਫਾਦਰ ਹੈ, ਉਹਨਾਂ ਨੇ ਧੱਕੇ ਨਾਲ ਸਾਡੇ ਨਾਲ ਧੱਕਾਸ਼ਾਹੀ ਕੀਤੀ ਹੈ ਤੇ ਧੱਕੇ ਨਾਲ ਸਾਡੇ ਨਾਲ ਪੁਲਿਸ ਭੇਜੀ ਸਾਡੇ ਘਰ।
ਪਹਿਲੀ ਗੱਲ ਤਾਂ ਮੇਰਾ ਹਲਕਾ ਦਸੂਹਾ ਹੈ, ਮੇਰਾ ਮੁਕੇਰੀਆਂ ਦੇ ਨਾਲ ਕੋਈ ਲੈਣ ਦੇਣ ਨਹੀਂ ਗਾ। ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਦੀ ਮਦਦ ਕਰੂੰਗਾ ਜਿੱਥੇ ਕੋਈ ਮੇਰੇ ਲੋਕ ਹਲਕੇ ਦੇ ਲੋਕਾਂ ਨਾਲ ਕਿਤੇ ਧੱਕਾ ਹੁੰਦਾ ਹੋਊ। ਦੂਸਰਾ, ਜਿਹੜਾ ਵੀ ਤੁਸੀਂ ਨਾਂ ਲੈ ਰਹੇ ਹੋ, ਨਾ ਮੈਂ ਇਹਨਾਂ ਨੂੰ ਕਦੀ ਮਿਲਿਆ, ਨਾ ਇਹਨਾਂ ਨੇ ਕਦੀ ਮੇਰੇ ਨਾਲ ਕੋਈ ਟਾਈ ਅਪ ਕੀਤਾ, ਨਾ ਮੈਨੂੰ ਇਹਨਾਂ ਦਾ ਕਦੀ ਕੋਈ ਟੈਲੀਫੋਨ ਆਇਆ ਔਰ ਨਾ ਮੈਂ ਇਹਨਾਂ ਨੂੰ ਜਾਣਦਾ।
ਨਾ ਇਹਨਾਂ ਦੇ ਮੈਨੂੰ ਕੋਈ ਜਿਹੜਾ ਕੇਸ ਆ ਕੋਈ ਜਿਹੜੇ ਤੁਸੀਂ ਦੱਸ ਰਹੇ ਹੋ ਉਹਦੇ ਬਾਬਤ ਕੋਈ ਪਤਾ ਆ। ਔਰ ਜੇ ਕੋਈ ਇਹਨਾਂ ਦਾ ਆਪਸੀ ਹੈਗਾ ਆ, ਰੰਜਿਸ਼ਬਾਜੀ ਹੈਗੀ ਆਪਣੇ ਭਰਾਵਾਂ ਭਰਾਵਾਂ ਦੀ, ਕਾਨੂੰਨ ਮੁਤਾਬਕ ਜਿਹੜੀ ਕੋਈ ਕਾਰਵਾਈ ਹੈ ਕਾਨੂੰਨ ਮੁਤਾਬਕ ਹੋਈ ਹੋਵੇਗੀ। ਤੇ ਜੇ ਕਹਿੰਦੇ ਨੇ ਔਰ ਕਿਸੇ ਨਾਲ ਵੀ ਕੋਈ ਨਾ ਮੇਰੀ ਆਦਤ ਹੈ, ਨਾ ਮੈਂ ਕਿਸੇ ਨਾਲ ਕੋਈ ਧੱਕਾ ਕਰਦਾ, ਔਰ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਆ ਉਹ ਜ਼ਰੂਰ ਹੋਈ ਹੋਵੇ।
ਜੀ, ਇਹਨਾਂ ਜਿਸ ਤਰ੍ਹਾਂ ਇਲਜ਼ਾਮ ਲਾਏ ਕਿ ਤੁਹਾਡੇ ਤੱਕ ਪਹੁੰਚ ਕੀਤੀ ਇਹਨਾਂ ਨੇ, ਕਦੀ ਤੁਹਾਨੂੰ ਮਿਲੇ ਹੋਣ, ਕਦੀ ਅਹ, ਜਿਹੜੇ ਪਾਸ ਦੇ ਵਿੱਚ ਕਦੀ ਤੁਹਾਡੇ ਨਾਲ ਮੁਲਾਕਾਤ ਕੀਤੀ ਹੋਵੇ ਇਸ ਮਾਮਲੇ ਨੂੰ ਲੈ ਕੇ?
ਨਹੀਂ, ਮੇਰੇ ਤੱਕ ਨਾ ਮੈਨੂੰ ਕੋਈ ਟੈਲੀਫੋਨ ਆਇਆ, ਨਾ ਹੀ ਮੈਨੂੰ ਕਦੀ ਕੋਈ ਮਿਲਿਆ, ਨਾ ਹੀ ਮੈਂ ਇਹਨਾਂ ਨੂੰ ਕਦੇ ਦੇਖਿਆ ਨਹੀਂ ਅੱਜ ਤੱਕ, ਤੇ ਧੱਕਾ ਕਿੱਥੋਂ ਹੋ ਜਾਊਗਾ?
ਜਿਸ ਤਰ੍ਹਾਂ ਪਰਿਵਾਰ ਇੱਕ ਇਲਜ਼ਾਮ ਵੀ ਲਾ ਰਿਹਾ ਕਿ ਸਾਡੇ ਨਾਲ ਧੱਕਾਸ਼ਾਹੀ ਕਰਦੀ ਹੈ ਜੀ, ਕੱਲ੍ਹ ਨੂੰ ਸਾਨੂੰ ਕੁਝ ਹੋ ਗਿਆ ਤੇ ਕਰਮਵੀਰ ਸਿੰਘ ਘੁੰਮਣ ਵਿਧਾਇਕ ਤੇ ਉਹਨਾਂ ਦੇ ਪਿਤਾ ਜਿਹੜੇ ਸਿੱਧੇ ਤੌਰ ਤੇ ਸਾਡੀ ਮੌਤ ਦੇ ਜ਼ਿੰਮੇਵਾਰ ਹੋਣ।
ਉਹ ਚਲੋ ਇਹ ਤਾਂ ਕੋਈ ਵੀ ਕਹਿ ਸਕਦਾ ਆ, ਜਦੋਂ ਮੇਰਾ ਕੋਈ ਲੈਣ ਦੇਣ ਕੋਈ ਨਹੀਂ, ਮੇਰੇ ਮੈਂ ਵਾਕਫ ਹੀ ਹੈ ਨਹੀਂ ਉਹਨਾਂ ਬੰਦਿਆਂ ਦਾ, ਤਾਂ ਮੇਰਾ ਕਿੱਦਾਂ ਹੋ ਜਾਊਗਾ ਲੈਣ ਦੇਣ ਵਿੱਚ ਕੋਈ? ਇਦਾਂ ਤਾਂ ਕੋਈ ਬੰਦਾ ਵੀ ਉੱਠ ਕੇ ਕਹਿ ਦੂਗਾ ਜੀ ਮੈਂ ਦੋ ਲੱਖ ਵੋਟਾਂ ਦਾ ਮੈਨੂੰ ਵੋਟਾਂ ਪਾਈਆਂ ਨੇ, ਮੈਂ ਉਹਨਾਂ ਦਾ ਐਮਐਲਏ ਆ, ਇਦਾਂ ਦਾ ਕੋਈ ਬੰਦਾ ਵੀ ਉੱਠ ਕੇ ਕਹਿ ਦੂਗਾ।
ਜੀ, ਤੇ ਜਿਹੜੇ ਇਲਜ਼ਾਮ ਨੇ ਬੇਬੁਨਿਆਦ ਨੇ।
ਸੋ ਇਦਾਂ ਦੀ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਔਰ ਮੈਂ ਇਹਨਾਂ ਨੂੰ ਜਾਣਦਾ ਹੀ ਨਹੀਂ।